ਸ਼ਹੀਦਾਂ ਨੂੰ ਲੈ ਕੇ ਤੁਹਾਡੇ ਰੂਬਰੂ ਹੁੰਦੇ ਹਾਂ। ਅੱਜ ਇਸੇ ਤਰ੍ਹਾਂ ਹੀ ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਇੰਪਰੂਵਮੈਂਟ ਟਰਸਟ ਦੇ ਸਾਬਕਾ ਚੇਅਰਮੈਨ ਅਸ਼ੋਕ ਤਲਵਾੜ ਜੀ ਤੇ ਨਾਲ ਜਿਨ੍ਹਾਂ ਨੇ ਵੱਖ-ਵੱਖ ਅਹੁਦੇ ਤੇ ਵੀ ਜ਼ਿੰਮੇਵਾਰੀ ਨਿਭਾਈ ਹੈ ਤੇ ਗੱਲਬਾਤ।
ਮੈਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਦੇ ਲੋਕਾਂ ਨੂੰ, ਸਪੈਸ਼ਲੀ ਅੰਮ੍ਰਿਤਸਰ ਦੇ ਸਾਰੇ ਵਾਸੀਆਂ ਨੂੰ ਗਣਤੰਤਰ ਦਿਵਸ, ਸਤੱਤਰਵੀਂ ਗਣਤੰਤਰ ਦਿਵਸ ਅਸੀਂ ਮਨਾ ਰਹੇ ਹਾਂ, ਉਹਦੀ ਬਹੁਤ ਬਹੁਤ ਮੁਬਾਰਕ ਦੇ ਰਹੇ ਹਾਂ। ਸਾਰਿਆਂ ਨੇ ਸੁਪਨੇ ਦੇਖੇ ਹੈਗੇ ਸੀ ਸਤੱਤਰਵੇਂ ਗਣਤੰਤਰ ਦਿਵਸ ਦੇ ਬਾਰੇ ਤੇ ਸਾਡਾ ਦੇਸ਼ ਆਜ਼ਾਦ ਹੋ ਜਾਏਗਾ, ਸਾਡਾ ਆਪਣਾ ਸੰਵਿਧਾਨ ਹੋਏਗਾ।
ਹੂੰ
ਤੇ ਅੱਜ ਦੇ ਦਿਨ ਮੈਂ ਬਾਬਾ ਭੀਮ ਰਾਓ ਅੰਬੇਦਕਰ ਜੀ ਨੂੰ ਵੀ ਬਹੁਤ ਬਹੁਤ ਸਤ ਸਤ ਨਮਨ ਕਰਦਾ ਹੈਗਾ। ਜਿੱਥੇ ਸਤੱਤਰਵਾਂ ਜਨਮ ਦਿਨ ਮਨਾ ਮਨਾ ਰਹੇ ਹਾਂ, ਗਣਤੰਤਰ ਦਿਵਸ ਮਨਾ ਰਹੇ ਹਾਂ, ਅੱਜ ਦਾ ਦਿਨ ਵੀ ਯਾਦ ਕਰਨ ਜੋਗੇ ਹੈ ਕਿ ਅੱਜ ਦੇ ਦਿਨ ਹੀ ਸਾਡਾ ਸੰਵਿਧਾਨ ਜਿਹੜਾ ਬਾਬਾ ਭੀਮ ਰਾਓ ਅੰਬੇਦਕਰ ਨੇ ਲਿਖਿਆ ਹੈਗਾ ਸੀ, ਅੱਜ ਦੇ ਦਿਨ ਹੀ ਲਾਗੂ ਕੀਤਾ ਗਿਆ, ਸੰਵਿਧਾਨ ਲਾਗੂ ਕੀਤਾ ਗਿਆ, ਜਿਹਦੇ 'ਚ ਸਾਰਿਆਂ ਨੂੰ ਇੱਕ ਬਰਾਬਰ ਰਾਈਟ ਮਿਲੇ, ਤੁਹਾਨੂੰ ਬਰਾਬਰ ਦੇ ਰਾਈਟ ਮਿਲੇ। ਉਹਨਾਂ ਨੇ ਵੱਡੇ ਤੋਂ ਵੱਡੇ ਤੇ ਛੋਟੇ ਤੋਂ ਛੋਟੇ ਵਿਅਕਤੀ ਨੂੰ ਪਲੇਟਫਾਰਮ ਤੇ ਖੜਾ ਕਰ ਦਿੱਤਾ, ਇੱਕੋ ਜਗ੍ਹਾ ਬਿਠਾ ਦਿੱਤਾ। ਬਹੁਤ ਵੱਡੀ ਦੇਣ ਹੈ ਤੇ ਬਾਬਾ ਭੀਮ ਰਾਓ ਸਾਹਿਬ ਨੂੰ ਮੈਂ ਸਲੂਟ ਕਰਦਾ ਹੈਗਾ ਤੇ ਬਾਕੀ ਸਭ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ ਹੈ। ਬਹੁਤ ਸੁਪਨੇ ਦੇਖੇ ਲੋਕਾਂ ਨੇ, ਤੋ ਤੁਸੀਂ ਵੀ ਦੇਖੋ ਸਾਰੇ ਸੁਪਨੇ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਪਹਿਲੀ ਵਾਰੀ ਹਿੰਦੁਸਤਾਨ ਉਹ ਸੁਪਨੇ ਲੋਕਾਂ ਦੇ ਸਾਕਾਰ ਹੋ ਰਹੇ ਹੈ। ਇੱਥੇ ਲੋਕਾਂ ਨੇ ਸੋਚਿਆ ਸੀ ਕਿ ਸਾਡੀ ਜਿਹੜੀ ਬਿਜਲੀ ਮਾਫ ਹੋਏਗੀ, ਕਿਆ ਇਤਿਹਾਸ ਆਮ ਆਦਮੀ ਪਾਰਟੀ ਨੇ ਪਹਿਲੀ ਵਾਰੀ ਪੰਜਾਬ 'ਚ ਕੀਤਾ, ਕਿਆ ਉਸ ਤੋਂ ਪਹਿਲਾਂ ਕਦੀ ਹੋ ਪਾਇਆ?
ਹੂੰ
ਛੇ ਸੌ ਯੂਨਿਟ ਬਿਜਲੀ ਦੇ ਲੋਕਾਂ ਨੂੰ ਮਾਫ ਕਰ ਦਿੱਤੇ, ਜਿਹਦਾ ਸਿੱਧਾ ਇਫੈਕਟ ਮਿਲਿਆ ਮੋਰ ਦੈਨ ਅੱਸੀ ਪਰਸੈਂਟ, ਪਝੱਤਰ ਅੱਸੀ ਪਰਸੈਂਟ ਲੋਕਾਂ ਨੂੰ ਫ੍ਰੀ ਬਿਜਲੀ ਮਿਲ ਗਈ।
ਲੱਗਦਾ ਅਸ਼ੋਕ ਤਲਵਾੜ ਜੀ, ਇਹ ਅੱਗੇ ਵੀ ਲੋਕਾਂ ਨੂੰ ਇਸੇ ਤਰ੍ਹਾਂ ਸਹੂਲਤਾਂ ਸਰਕਾਰ ਵੱਲੋਂ ਵੱਖ-ਵੱਖ ਦਿੱਤੀਆਂ ਜਾਣਗੀਆਂ?
ਦੇਖੋ, ਲੋਕਾਂ ਨੇ ਬਹੁਤ ਪਿਆਰ ਦਿੱਤਾ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਆਮ ਆਦਮੀ ਪਾਰਟੀ ਨੂੰ, ਔਰ ਅੱਗੇ ਵੀ ਬਹੁਤ ਪਿਆਰ ਮਿਲੇਗਾ ਤੇ ਲੋਕਾਂ ਨੂੰ ਵੀ ਬਹੁਤ ਪਿਆਰ ਮਿਲੇਗਾ ਪਾਰਟੀ ਵੱਲੋਂ। ਬੇਸ਼ੱਕ ਬਿਜਲੀ ਹੋਵੇ, ਹੁਣੀ ਤੁਸੀਂ ਦੇਖਿਓ ਮਾਨ ਸਾਹਿਬ ਨੇ ਹੁਣੇ ਕੱਲ੍ਹ ਹੀ ਰਿਲੀਜ਼ ਕੀਤਾ ਦਸ ਲੱਖ ਦਾ ਬੀਮਾ ਸਾਰਿਆਂ ਵਾਸਤੇ, ਹਰ ਪਰਿਵਾਰ ਨੂੰ ਦਸ ਲੱਖ ਦਾ ਬੀਮਾ, ਹੈਲਥ ਬੀਮਾ ਇੰਸ਼ੋਰੈਂਸ ਮਿਲ ਰਹੀ ਹੈਗੀ ਹੈ। ਉਹ ਵਿਅਕਤੀ ਕਿਸੇ ਵੀ ਹਸਪੀਟਲ 'ਚ ਜਾ ਕੇ, ਕਰੀਬ ਅੱਸੀ ਨੱਬੇ ਦੇ ਕਰੀਬ ਸੁਣਨ ਚ ਆ ਰਿਹਾ ਹਸਪੀਟਲ ਹੈਗੇ, ਲਿਸਟ ਵਿੱਚ ਹੈਗੇ ਨੇ, ਨਾਮੀ ਹਸਪੀਟਲ ਹੈ। ਕੋਈ ਵੀ ਵਿਅਕਤੀ ਆਪਣੀ ਫੈਮਿਲੀ ਦੇ ਮੈਂਬਰ ਦਾ ਉਸ ਹਸਪੀਟਲ ਜਾ ਕੇ ਇਲਾਜ ਕਰਾ ਸਕਦਾ ਹੈ ਤੇ ਸਾਰਾ ਖਰਚਾ ਉਸ ਪਰਿਵਾਰ ਦਾ ਆਮ ਆਦਮੀ ਪਾਰਟੀ ਦੀ ਸਰਕਾਰ, ਪੰਜਾਬ ਗਵਰਨਮੈਂਟ ਉਠਾ ਰਹੀ ਹੈਗੀ ਹੈ। ਪਹਿਲੀ ਵਾਰੀ ਇਤਿਹਾਸ 'ਚ ਹੋਇਆ ਹੈ।
ਕ੍ਰਾਈਮ ਨੂੰ ਲੈ ਕੇ ਜੇਕਰ ਅਸ਼ੋਕ ਤਲਵਾੜ ਜੀ ਗੱਲ ਕਰੀਏ, ਕ੍ਰਾਈਮ ਨੂੰ ਲੈ ਕੇ ਬੜੀਆਂ ਘਟਨਾਵਾਂ ਹੋ ਰਹੀਆਂ ਆਹੀ।
ਦੋ ਹਜ਼ਾਰ ਬਾਈ ਤੋਂ ਪਹਿਲਾਂ ਧਿਆਨ ਕਰੋ, ਦੋ ਹਜ਼ਾਰ ਸਤਾਰਾਂ ਤੋਂ ਬਾਈ ਜਾਂ ਉਸ ਤੋਂ ਪਹਿਲਾਂ ਜਿਸ ਅਕਾਲੀ ਭਾਜਪਾ ਗਵਰਨਮੈਂਟ ਸੀ ਜਾਂ ਕਾਂਗਰਸ ਗਵਰਨਮੈਂਟ ਸੀ, ਕੀ ਹਾਲ ਸੀ। ਸਾਡੀਆਂ ਨਾ ਲੋਕਾਂ ਦੀਆਂ ਉਮੀਦਾਂ ਬਹੁਤ ਜ਼ਿਆਦਾ ਹੈ ਆਮ ਆਦਮੀ ਪਾਰਟੀ ਤੇ ਕਿ ਆ ਸੌ ਪਰਸੈਂਟ ਆ ਚੀਜ਼ ਖਤਮ ਹੋ ਜਾਣੀ ਚਾਹੀਦੀ ਹੈ। ਮੈਂ ਵੀ ਸੋਚਦਾ ਹੈਗਾ ਕਿ ਬਹੁਤ ਜ਼ਿਆਦਾ ਉਮੀਦਾਂ ਚਾਹੀਦੀਆਂ ਲੋਕਾਂ ਦੀਆਂ। ਅਸੀਂ ਉਮੀਦਾਂ ਲੋਕਾਂ ਦੀਆਂ ਪੈਦਾ ਕੀਤੀਆਂ, ਉਮੀਦਾਂ ਬਣੀਆਂ ਰਹਿਣੀਆਂ ਚਾਹੀਦੀਆਂ। ਔਰ ਅਸੀਂ ਜੋ ਨਸ਼ੇ ਦੇ ਉੱਤੇ ਜਾਂ ਕ੍ਰਾਈਮ ਦੇ ਉੱਤੇ ਜੇ ਉਹ ਕੰਮ ਕਰਦੇ, ਪਹਿਲੀ ਵਾਰੀ ਪੰਜਾਬ 'ਚ ਹੋਇਆ ਹੈ ਕਿ ਜਿਹੜਾ ਕੋਈ ਬੰਦਾ ਗਲਤ ਹੈਗਾ ਸੀ, ਡਰੱਗ ਵੇਚ ਰਿਹਾ ਸੀ, ਕਰ ਰਿਹਾ ਸੀ, ਉਹ ਬੁਲਡੋਜ਼ਰ ਪਹਿਲੀ ਵਾਰੀ ਕਾਰਵਾਈ ਹੋਈ ਹੈ ਪੰਜਾਬ 'ਚ, ਅੱਜ ਤੋਂ ਪਹਿਲਾਂ ਨਹੀਂ ਸੀ ਹੋਈ। ਬਹੁਤ ਲੋਕਾਂ ਨੂੰ ਪਕੜਿਆ, ਬਹੁਤ ਪਕੜਿਆ, ਬਹੁਤ ਕੰਮ ਕਰਨ ਵਾਲਾ ਵੀ ਹੈ। ਤੇ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕੋ ਗੱਲ ਹੋਏਗੀ, ਆ ਲੋਕ ਪੰਜਾਬ ਜੇ ਰਹਿਣਾ ਹੈ ਤੇ ਸਹੀ ਸੁਥਰੇ ਪੰਜਾਬੀ ਬਣ ਕੇ ਰਹਿਣਾ ਪਏਗਾ ਲੋਕਾਂ ਨੂੰ, ਜਿਹੜੇ ਐਸੇ ਕੰਮ ਕਰਨਗੇ। ਆਮ ਆਦਮੀ ਪਾਰਟੀ ਦੀ ਬਿਲਕੁਲ ਕਲੀਅਰ ਹੈ ਇੰਟੈਂਸ਼ਨ ਕਿ ਆ ਲੋਕੀ ਬਾਹਰ ਨਹੀਂ ਰਹਿ ਸਕਣਗੇ, ਅਸੀਂ ਨਹੀਂ ਰਹਿਣ ਦੇਵਾਂਗੇ।
ਕਿਸ ਤਰ੍ਹਾਂ ਦਾ ਜਿਹੜਾ ਡ੍ਰੀਮ ਆ, ਜਿਸ ਤਰ੍ਹਾਂ ਅ, ਪਾਰਟੀਆਂ ਪਹਿਲਾਂ ਵੀ ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਹੋ, ਉਹ ਕਿਸ ਤਰ੍ਹਾਂ ਦਾ ਡ੍ਰੀਮ ਆ ਪੰਜਾਬ ਦੇ ਪ੍ਰਤੀ, ਕੀ ਗੋਲ ਹੈਗਾ?
ਪੰਜਾਬ ਦੇ ਪ੍ਰਤੀ, ਪੰਜਾਬ ਗੁਰੂਆਂ ਦੀ ਨਗਰੀ ਹੈ, ਪੰਜਾਬ ਕੋਈ ਵੀ ਕਿਸੇ ਤਰ੍ਹਾਂ ਦਾ ਕ੍ਰਾਈਮ ਨਾ ਹੋਵੇ, ਹਰ ਵਿਅਕਤੀ ਦਾ ਜੀਵਨ ਸਤਰ ਉੱਚਾ ਹੋਵੇ, ਬਿਲਕੁਲ ਰਿਸ਼ਵਤਖੋਰੀ ਨਾ ਹੋਵੇ। ਪਹਿਲੀ ਵਾਰੀ ਹੈ ਸਾਡੀ ਸਰਕਾਰ ਜਿਹਨੇ ਪੂਰਾ ਲਗਾਮ ਲਗਾਈ ਹੈਗੀ ਹੈ ਰਿਸ਼ਵਤਖੋਰੀ ਤੇ। ਕੋਈ ਵੀ ਵਿਅਕਤੀ ਕੋਈ ਰਿਪੋਰਟ ਕਰਦਾ, ਇਮੀਡੀਏਟਲੀ ਮਾਨ ਸਰਕਾਰ ਐਕਸ਼ਨ ਚਾਹੁੰਦੀ ਹੈ, ਇਮੀਡੀਏਟਲੀ ਐਕਸ਼ਨ ਲਿੱਤਾ ਜਾਂਦਾ ਹੈਗਾ। ਆਹ ਪਹਿਲੀ ਵਾਰੀ ਹੋ ਰਿਹਾ ਹੈ। ਔਰ ਕਾਫੀ ਜਿਸ ਵੇਲੇ ਅਸੀਂ ਸਰਕਾਰ 'ਚ ਆਏ, ਬਹੁਤ ਤਾਨਾ ਬਾਨਾ ਵਿਗੜਿਆ ਹੈਗਾ, ਬਹੁਤ ਵਿਗੜਿਆ ਸੀ। ਮੈਂ ਤੁਹਾਨੂੰ ਨਹੀਂ ਦੱਸ ਸਕਦਾ ਛੋਟੇ ਜਿਹਾ ਬੋਡਕਾਸਟ ਦੇ ਉੱਤੇ। ਬਹੁਤ ਠੀਕ ਕਰ ਦਿੱਤਾ ਅਸੀਂ, ਬਹੁਤ ਕਰਨ ਦੀ ਲੋੜ ਵੀ ਹੈ। ਔਰ ਸਾਡੀ ਕਮਿਟਮੈਂਟ ਬਹੁਤ ਹੈ, ਜ਼ਬਰਦਸਤ ਹੈ। ਮਨੀਸ਼ ਸਿਸੋਦੀਆ ਜੀ ਦੀ, ਮਾਨ ਸਾਹਿਬ ਦੀ ਪੰਜਾਬ ਬਹੁਤ ਸਖਤ ਕਮਿਟਮੈਂਟ ਹੈਗੀ ਹੈ ਕਿ ਅਸੀਂ ਕੋਈ ਵੀ ਗਲਤ ਕੰਮ ਪੰਜਾਬ 'ਚ ਨਹੀਂ ਹੋਣ ਦੇਣਾ, ਕੋਈ ਰਿਸ਼ਵਤਖੋਰੀ ਨਹੀਂ ਹੋਣ ਦੇਣੀ, ਪੰਜਾਬ ਬਿਲਕੁਲ ਨਸ਼ਾ ਮੁਕਤ ਕਰਨਾ ਹੈਗਾ, ਕ੍ਰਾਈਮ ਤੋਂ ਫ੍ਰੀ ਕਰਨਾ ਹੈਗਾ ਔਰ ਰਿਸ਼ਵਤਖੋਰੀ ਤੋਂ ਵੀ ਆਜ਼ਾਦ ਦਿਲਾਣੀ ਹੈ ਪੰਜਾਬ।
ਕਹਿੰਦੇ ਵੀ ਉਹ ਦੂਜੇ ਪ- ਵਿਰੋਧੀ ਪਾਰਟੀਆਂ ਲੋਕ ਕਹਿ ਕਹਿੰਦੇ ਕਿ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ, ਪੰਜ ਸਾਲ ਹੋ ਗਏ ਆ ਸਰਕਾਰ ਤੇ ਅੱਗੋਂ ਫਿਰ ਵੋਟਾਂ ਵਾਸਤੇ ਸਰਕਾਰ ਕਰ ਰਹੀ। ਕਹਿੰਦੇ ਕਿ ਜੇ ਸਰਕਾਰ ਵੱਲੋਂ ਪਹਿਲਾਂ ਹੀ ਜਿਹੜਾ ਮਹਿਲਾਵਾਂ ਨਾਲ ਕੀਤਾ ਗਿਆ ਵਾਅਦਾ ਸੀ, ਉਹ ਪੂਰਾ ਨਹੀਂ ਕੀਤਾ ਗਿਆ ਜੀ।
ਸਰ, ਅਸੀਂ ਤੇ ਸਾਡੇ ਗੱਲਾਂ ਕਰ ਰਹੇ ਹੈਗੇ, ਆਪਣੇ ਵਾਅਦੇ ਤੇ ਗਿਣਾ ਦੇਣ। ਜਿਸ ਵੇਲੇ ਸੱਤਾ 'ਚ ਸੀ, ਇਹਨਾਂ ਨੇ ਕੀਤਾ ਕੀ ਹੈਗਾ?
ਇਹਨਾਂ ਨੇ ਕਿਹੜਾ ਵਾਅਦਾ ਪੁ- ਪੂਰਾ ਕੀਤਾ ਹੈ? ਆਮ ਆਦਮੀ ਪਾਰਟੀ ਦੀ ਸਰਕਾਰ ਆਂਦੀ ਹੈ, ਛੇ ਸੌ ਯੂਨਿਟ ਬਿਜਲੀ ਮਾਫ ਕਰ ਦਿੰਦੀ ਹੈ। ਕਿਆ ਅਸੀਂ ਲੋਕਾਂ ਨੂੰ ਵਾਅਦਾ ਕੀਤਾ ਸੀ ਕਿ ਦਸ ਲੱਖ ਦੇ ਹੈਲਥ ਇੰਸ਼ੋਰੈਂਸ ਦੇਵਾਂਗੇ? ਅਸੀਂ ਤਾਂ ਉਹ ਕੰਮ ਕਰ ਰਹੇ ਹਾਂ। ਅਸੀਂ ਦੇਖ ਰਹੇ ਕਿ ਲੋਕਾਂ ਨੂੰ ਜ਼ਰੂਰਤ ਕਿੱਥੇ ਹੈ। ਜਿੱਥੋਂ ਤੱਕ ਸਾਡੀ ਕਮਿਟਮੈਂਟ ਹੈਗੀ ਸੀ, ਹਜ਼ਾਰ ਰੁਪਏ ਦੀ ਕਮਿਟਮੈਂਟ ਹੈਗੀ ਆ, ਉਹ ਵੀ ਮਿਲੇਗਾ। ਡੈਫੀਨੇਟਲੀ ਆਉਣ ਵਾਲੇ ਟਾਈਮ ਦੇ ਵਿੱਚ ਉਹ ਵੀ ਮਿਲੇਗਾ। ਆਹੀ ਨਹੀਂ, ਬਹੁਤ ਕੁਝ ਹੋਰ ਵੀ ਅਸੀਂ ਕਰ ਰਹੇ ਹਾਂ, ਬਹੁਤ ਕੁਝ ਹੋਰ ਵੀ ਤੁਹਾਨੂੰ ਦੇਖਣ ਨੂੰ ਮਿਲੇਗਾ। ਅਸੀਂ ਸਾਡੀ ਸਰਕਾਰ ਹੋਏਗੀ ਜਿਹੜੀ ਆਪਣੇ ਵਾਅਦਿਆਂ ਦੇ ਉੱਤੇ ਹੀ ਨਹੀਂ ਹੈ, ਵਾਅਦਿਆਂ ਤੋਂ ਵੱਧ ਕਰਕੇ ਦੇ ਰਹੀ ਹੈ ਲੋਕਾਂ ਨੂੰ।
ਡਿਵੈਲਪਮੈਂਟ ਨੂੰ ਆਪਣਾ ਲੈ ਕੇ ਜੇਕਰ ਗੱਲ ਕਰੀਏ ਅੰਮ੍ਰਿਤਸਰ ਦੀ, ਤਾਂ ਡਿਵੈਲਪਮੈਂਟ ਦੇ ਵਿੱਚ ਢਪਈ ਰੋਡ ਇਲਾਕਾ ਜੀ ਜਿਹੜਾ ਇਸ ਟਾਈਮ ਉਹਦੇ ਵਿੱਚ ਬਹੁਤ ਸਾਰਾ ਕੀਚੜ ਭਰਿਆ ਪਿਆ, ਬਾਰਿਸ਼ ਦੇ ਦਿਨ ਨੇ, ਕਾਫੀ ਸਾਲਾਂ ਤੋਂ ਉਹ ਸੜਕ ਨਹੀਂ ਬਣ ਪਾਈ। ਉਹ ਕੀ ਤੁਹਾਨੂੰ ਲੱਗਦਾ ਉਹ ਆਮ ਆਦਮੀ ਪਾਰਟੀ 'ਚ ਉਹ ਸੜਕ ਬਣੇਗੀ?
ਡੈਫੀਨੇਟਲੀ ਬਣੇਗੀ। ਹੁਣ ਤੁਸੀਂ ਦੇਖ ਰਹੇ ਹੋ ਕਿ ਵਿਕਾਸ ਦੇ ਕੰਮ ਸ਼ਹਿਰ ਦੇ ਵਿੱਚ ਥੋੜਾ ਵੈਦਰ ਖਰਾਬ ਹੈ, ਇਸ ਤੋਂ ਪਹਿਲਾਂ ਸ਼ੁਰੂ ਹੋਏ ਸੀ ਵਾਰ ਫੁੱਟ ਤੇ। ਥੋੜਾ ਮੌਸਮ ਠੀਕ ਹੋ ਜਾਏਗਾ, ਸਰਦੀਆਂ ਹੈਗੀਆਂ, ਥੋੜਾ ਜਿਹਾ ਕਲਾਈਮੇਟ ਚੇਂਜ ਹੋ ਜਾਏਗਾ, ਤੁਸੀਂ ਵਾਰ ਫੁੱਟ ਤੇ ਸਾਰੇ ਕੰਮ ਹੋਣਗੇ। ਕੋਈ ਵੀ ਅਸੀਂ ਐਸਾ ਕੰਮ ਜਿੱਥੇ ਪਬਲਿਕ ਨੂੰ ਦਿੱਕਤ ਆ ਰਹੀ ਹੈ, ਪਹਿਲ ਦੇ ਆਧਾਰ ਤੇ ਕਰ ਦਿੱਤਾ ਜਾਏਗਾ।
ਮੈਨੂੰ ਸ਼ੋਕ ਜੀ ਪਤਾ ਲੱਗਾ ਕਿ ਜਿਹੜੇ ਫੰਡ ਹੈਗੇ ਆ, ਫੰਡ ਨਾ ਆਉਣ ਕਰਕੇ ਜਿਹੜਾ ਇਹ ਵਿਕਾਸ ਹੈ, ਜਿਹਦੇ ਕਰਕੇ ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚ ਇਸ ਤਰ੍ਹਾਂ ਦੀ ਨੌਬਤ ਬਣੀ ਕਿ ਜਿਹੜੇ ਫੰਡ ਆ ਉਹ ਨਹੀਂ ਆ ਰਹੇ, ਜਿਹਦੇ ਕਰਕੇ ਕੰਮ ਸਾਲਾਂ ਤੋਂ ਨਹੀਂ ਹੋ ਰਹੇ।
ਨਹੀਂ ਨਹੀਂ, ਐਸੀ ਗੱਲ ਨਹੀਂ ਹੈਗੀ। ਮਾਨ ਸਾਹਿਬ ਨੇ ਪਿੱਛੇ ਵੀ ਕਿਹਾ ਹੈਗਾ ਕਿ ਕਿਸੇ ਨੂੰ ਵੀ, ਸਾਡੇ ਕਿਸੇ ਵੀ ਐਮਐਲਏ ਨੂੰ, ਕਿਸੇ ਵੀ ਕੌਂਸਲਰ ਨੂੰ ਕੋਈ ਫੰਡ ਦੀ ਦਿੱਕਤ ਨਹੀਂ ਆਏਗੀ। ਆਹ ਤਾਂ ਮੈਂ ਤੁਹਾਨੂੰ ਕਹਿ ਰਿਹਾ, ਵੈਦਰ ਕਰਕੇ ਡਿਵੈਲਪਮੈਂਟ ਦੇ ਕੰਮ ਸਾਰੇ ਰੁਕੇ ਹੈਗੇ ਆ। ਹੁਣ ਤੁਸੀਂ ਦੇਖਦੇ ਹੋ ਕਿ ਜਿੰਨਾ ਵੀ ਕੰਮ ਹੁੰਦਾ ਡਿਵੈਲਪਮੈਂਟ ਦਾ, ਉਹਦੇ ਵਾਸਤੇ ਵੈਦਰ ਠੀਕ ਚਾਹੀਦਾ ਹੈ। ਕਰੀਬ ਅਠਾਈ ਤੀਹ ਡਿਗਰੀ ਟੈਂਪਰੇਚਰ ਚਾਹੀਦਾ ਹੈਗਾ। ਇਸ ਵੇਲੇ ਕਰੀਬ ਦਸ ਬਾਰਾਂ ਡਿਗਰੀ ਟੈਂਪਰੇਚਰ ਚੱਲ ਰਿਹਾ, ਰਾਤ ਦੇ ਪੰਜ ਛੇ ਡਿਗਰੀ ਹੋ ਜਾਂਦਾ ਹੈਗਾ, ਤੋ ਇਸ ਵੇਲੇ ਹੋ ਨਹੀਂ ਸਕਦਾ। ਹੋਰ ਥੋੜੇ ਦਿਨਾਂ ਦੀ ਗੱਲ ਹੈ, ਤੁਸੀਂ ਬਹੁਤ ਵਾਰ ਫੁੱਟ ਤੇ ਕੰਮ ਦੇਖੋਗੇ। ਔਰ ਤੁਸੀਂ ਦੇਖ ਹੀ ਰਹੇ ਹੋ, ਸਫਾਈਆਂ ਵਾਸਤੇ ਵੀ ਨਵੀਆਂ ਗੱਡੀਆਂ ਪਹਿਲੀ ਵਾਰੀ ਹੈਗੀਆਂ, ਕਿਹੜੀ ਸਰਕਾਰਾਂ ਚ ਹੈਗੀਆਂ ਸੀ। ਮੈਂ ਨਹੀਂ ਕਹਿੰਦਾ ਕਾਫੀ ਹੈ, ਬਹੁਤ ਕਰਨ ਦੀ ਲੋੜ ਹੈ, ਬਹੁਤ ਕਰਾਂਗੇ ਔਰ ਲੋਕਾਂ ਨੂੰ ਆਉਣ ਵਾਲੇ ਟਾਈਮ ਡਿਵੈਲਪਮੈਂਟ ਦੇ ਕੰਮ ਨਜ਼ਰ ਆਉਣਗੇ ਕਿ ਸਾਡੇ ਕੰਮ ਹੋ ਰਹੇ ਆ। ਆ ਮੇਰਾ ਵਾਅਦਾ ਹੈ।
ਬੇਸ਼ੱਕ ਤੁਹਾਡੀ ਗੱਲ ਸਹੀ ਹੈ ਕਿ ਆਮ ਆਦਮੀ ਪਾਰਟੀ ਤੁਹਾਡੀ ਜਾਂ ਪ੍ਰਸ਼ਾਸਨ ਜਿਹੜਾ ਕੰਮ ਕਰ ਰਿਹਾ, ਪਰ ਹੱਲੇ ਵੀ ਦੇਖਿਆ ਜਾ ਰਿਹਾ ਕਿ ਕਈ ਗਰਾਊਂਡ ਲੈਵਲ ਤੇ ਜਿਹੜੀਆਂ ਅਸ਼ੋਕ ਜੀ ਮੁਸ਼ਕਲਾਂ ਆ ਰਹੀਆਂ, ਜਿਸ ਤਰ੍ਹਾਂ ਸਫਾਈ ਨੂੰ ਲੈ ਕੇ ਗੱਡੀਆਂ ਚੱਲ ਰਹੀਆਂ ਨੇ, ਪਰ ਉੱਥੇ ਜਾ ਕੇ ਅੱਜ ਸਵੇਰੇ ਅਸੀਂ ਦੇਖਿਆ ਕੋਟ ਖਾਲਸੇ ਦੇ ਏਰੀਏ ਦੇ ਵਿੱਚ ਚਾਰ ਪੰਜ ਦਿਨ ਹੋ ਗਏ, ਇਲਾਕਾ ਵਾਸੀ ਕਹਿੰਦੇ ਜੀ ਇੱਥੇ ਕੋਈ ਗੱਡੀ ਆ ਹੀ ਨਹੀਂ ਰਹੀ, ਨਵੀਆਂ ਗੱਡੀਆਂ ਆਈਆਂ ਨੇ।
ਅਹ ਤੁਸੀਂ ਉਹ ਗੱਲ ਕੀਤੀ ਹੈਗੀ ਹੈ, ਮੈਂ ਮੈਟਰ ਤੁਸੀਂ ਮੈਨੂੰ ਦੱਸ ਦੇਣਾ ਜਿਹੜਾ ਵੀ ਕੁਛ ਹੈ, ਮੈਂ ਮਾ- ਅਹ ਆਪਣੇ ਮੇਅਰ ਸਾਹਿਬ ਦੇ ਨਜ਼ਰ ਧਿਆਨ ਚ ਲਿਆਵਾਂਗਾ ਤੇ ਮੇਰਾ ਨਿਕਲ ਮੈਂ ਕੱਲ੍ਹ ਹੀ ਸੋਲਵ ਕਰਵਾ ਦੂੰਗਾ ਸਾਰਾ।
ਹੋਰ ਵੀ ਹੋਰ ਵੀ ਕਾਫੀ ਇਲਾਕੇ ਹੈਗੇ।
ਹੋਰ ਵੀ ਜਿਹੜਾ ਦੱਸੋ ਮੈਨੂੰ, ਮੈਂ ਲਿਸਟ ਪੂਰੀ ਤਿਆਰ ਕਰਕੇ ਮੈਂ ਮੇਅਰ ਸਾਹਿਬ ਨੂੰ ਦੇ ਦਿੰਦਾ ਹੈ।
ਕਿ ਐਸਾ ਐਸਾ ਰਿਪੋਰਟਾਂ ਆ ਰਹੀਆਂ, ਲੋਕੀ ਪਰੇਸ਼ਾਨ ਹੋ ਗਏ, ਅਸੀਂ ਖਤਮ ਕਰਾਂਗੇ ਬਹੁਤ ਜਲਦੀ, ਵਿਦਇਨ ਚੌਵੀ ਅਠਤਾਲੀ ਆਵਰਸ ਸਾਨੂੰ ਖਤਮ ਹੋ ਜਾਏਗੀ ਉਹ ਚੀਜ਼, ਠੀਕ ਹੋ ਜੀ। ਛੋਟਾ ਜਿਹਾ ਮਸਲਾ, ਕੋਈ ਬੜਾ ਮਸਲਾ ਨਹੀਂ।
ਅਸ਼ੋਕ ਜੀ, ਜਿਸ ਤਰ੍ਹਾਂ ਅਹ, ਨੌਕਰੀਆਂ ਦਿੱਤੀਆਂ ਗਈਆਂ ਅ, ਨੌਜਵਾਨਾਂ ਨੂੰ, ਲੜਕੇ ਲੜਕੀਆਂ ਨੂੰ, ਕੁਛ ਨੌਜਵਾਨ ਪੀੜ੍ਹੀ ਵੱਲੋਂ ਵੀ ਇਹ ਮੰਗ ਕੀਤੀ ਕਿ ਜਿਸ ਤਰ੍ਹਾਂ ਨੌਕਰੀਆਂ ਦਿੱਤੀਆਂ ਜਾਂਦੀਆਂ, ਇਸ ਤਰ੍ਹਾਂ ਹਰ ਸ਼ਹਿਰ ਦੇ ਵਿੱਚ ਪੰਜਾਬ ਦੇ ਜਿਹੜੇ ਨੌਜਵਾਨ ਧੀ ਪੁੱਤ ਨੇ, ਇਹਨਾਂ ਨੂੰ ਨੌਕਰੀਆਂ ਜਿਹੜੀਆਂ ਸਰਕਾਰੀ ਕਹਿੰਦੇ ਵੀ ਦਿੱਤੀਆਂ ਜਾਣ।
ਦੇਖੋ, ਪਹਿਲੀ ਵਾਰੀ ਹੋ ਰਿਹਾ ਕਿ ਕਰੀਬ ਕਰੀਬ ਪੰਜਾਹ ਹਜ਼ਾਰ ਦੇ ਕਰੀਬ ਨੌਕਰੀਆਂ ਸਰਕਾਰੀ ਦੇ ਦਿੱਤੀਆਂ ਗਈਆਂ ਤੇ ਜੇ ਸਾਡੇ ਕਰੀਬ ਚਾਰ ਸਾਲ ਦਾ ਟੈਨਿਓਰ ਪੂਰਾ ਹੋਣ ਵਾਲਾ ਹੈਗਾ, ਇੱਕ ਸਾਲ ਪੂਰਾ ਅਜੇ ਹੋਇਆ। ਤੇ ਮਹਾਰਾਜ, ਪਿਛਲੀ ਸਰਕਾਰਾਂ ਨੂੰ ਦੇਖ ਲਓ, ਕਾਂਗਰਸ ਦੀ ਹੋਵੇ ਬਾਈ ਤੋਂ ਪਹਿਲਾਂ, ਉਸ ਤੋਂ ਪਹਿਲਾਂ ਭਾਜਪਾ ਅਕਾਲੀ ਦਲ ਦੀ ਹੋਵੇ, ਕਿੰਨੇ ਲੋਕਾਂ ਨੂੰ ਨੌਕਰੀ ਦਿੱਤੀ? ਸਰ, ਪੰਜ ਸੌ ਨੌਕਰਾਂ ਨੂੰ ਨੌਕਰੀ ਨਹੀਂ ਦਿੱਤੀ ਇਹਨਾਂ ਨੇ, ਔਨ ਰਿਕਾਰਡ ਪੰਜਾਹ ਹਜ਼ਾਰ ਹੈ ਫਿਗਰ। ਮੈਂ ਫਿਰ ਕਹਿ ਰਿਹਾ ਕਿ ਲੋਕਾਂ ਦੀ ਉਮੀਦਾਂ ਬਹੁਤ ਜ਼ਿਆਦਾ ਨੇ ਸਾਡੇ ਤੋਂ, ਉਹਨਾਂ ਨੂੰ ਪੰਜਾਹ ਹਜ਼ਾਰ ਵੀ ਘੱਟ ਲੱਗਦੀ ਹੈ। ਅਸੀਂ ਬਹੁਤ ਕਰਾਂਗੇ ਪਬਲਿਕ ਦੇ ਵਾਸਤੇ। ਅੱਜ ਪਹਿਲੀ ਵਾਰੀ ਹੋਇਆ ਬਗੈਰ ਪੱਖਪਾਤ ਤੋਂ ਸਾਡੀ ਸਰਕਾਰ, ਮਾਨ ਸਾਹਿਬ ਦੀ ਸਰਕਾਰ ਨੇ, ਕੋਈ ਵਿਅਕਤੀ ਐਸਾ ਨਹੀਂ ਕਹਿ ਸਕਦਾ ਕਿ ਮੈਂ ਨੌਕਰੀ ਲੈਣ ਵਾਸਤੇ ਇੱਕ ਰੁਪਈਆ ਵੀ ਦਿੱਤਾ ਹੈਗਾ। ਬਹੁਤ ਬੜੀ ਗੱਲ ਹੈ, ਬਗੈਰ ਕਿਸੇ ਦਬਾਅ ਤੋਂ, ਮੈਂ ਬਗੈਰ ਕਿਸੇ ਸਿਫਾਰਿਸ਼ ਤੋਂ ਨੌਕਰੀ ਮਿਲੀ ਹੈ। ਜਿਨ੍ਹਾਂ ਨੂੰ ਵੀ ਤੁਸੀਂ ਨੌਕਰੀ ਮਿਲੀ, ਜਾ ਕੇ ਚੈੱਕ ਕਰ ਲਓ ਕਿ ਕਿਆ ਕੋਈ ਪੈਸਾ ਨਹੀਂ। ਅੱਜ ਤੋਂ ਪਹਿਲਾਂ ਤਾਂ ਨਹੀਂ ਐਸਾ ਹੁੰਦਾ ਹੈ, ਬਾਕੀ ਸਰਕਾਰਾਂ ਵੀ ਸੀ, ਕਦੀ ਵੀ ਨਹੀਂ ਹੋਇਆ। ਆ ਆਮ ਆਦਮੀ ਪਾਰਟੀ ਹੀ ਕਰ ਸਕਦੀ ਸੀ, ਆ ਕੇਜਰੀਵਾਲ ਸਾਹਿਬ ਵੀ ਕਰ ਸਕਦੇ ਸੀ, ਉਹਨਾਂ ਦੀ ਸੋਚ ਹੀ ਕਰ ਸਕਦੀ ਸੀ। ਮਾਨ ਸਾਹਿਬ ਨੇ ਉਹਨਾਂ ਨੂੰ ਉਸ ਸੋਚ ਨੂੰ ਖੂਬ ਅੱਛੀ ਤਰੀਕੇ ਨਾਲ ਇੰਪਲੀਮੈਂਟ।
ਅਸ਼ੋਕ ਜੀ, ਇੱਕ ਇੱਥੇ ਤੁਹਾਡੇ ਅਹ, ਹਲਕੇ ਦੇ ਵਿੱਚ ਹੀ ਇੱਕ ਨੌਜਵਾਨ ਲੜਕਾ ਹੈਂਡੀਕੈਪ ਹੈਗਾ, ਨੌਕਰੀ ਨੂੰ ਲੈ ਕੇ ਕਾਫੀ ਤਰਸ ਰਿਹਾ, ਗ੍ਰੈਜੂਏਸ਼ਨ ਉਹਨੇ ਕੀਤੀ ਹੋਈ ਹੈ ਲੜਕੇ ਨੇ, ਤੇ ਉਹ ਚਾਹੁੰਦਾ ਕਿ ਮੈਨੂੰ ਵੀ ਕੋਈ ਇਸ ਤਰ੍ਹਾਂ ਸਰਕਾਰ ਵੱਲੋਂ ਜਿਹੜੀ ਆ ਨੌਕਰੀ ਦਿੱਤੀ ਜਾਵੇ ਤੇ ਮੈਂ ਵੀ ਆਪਣੇ ਘਰ ਪਰਿਵਾਰ ਦਾ ਗੁਜ਼ਾਰਾ ਕਰ ਸਕਾਂ।
ਹਾਂ, ਪ- ਉਹ ਫਾਰਮ ਭਰੇ ਨਾ, ਜਿਸੇ ਨੌਕਰੀ ਨਿਕਲਣੀ ਹੈਗੀ ਹੈ, ਤੁਸੀਂ ਮੇਰੇ ਕੋਲ ਲੈ ਆਣਾ, ਮੈਂ ਉਹਦਾ ਫਾਰਮ ਵਗੈਰਾ ਭਰਾ ਕੇ ਜਿਸੇ ਨੌਕਰੀ ਨਿਕਲੀ, ਹੁਣ ਤਾਂ ਮੈਰਿਟ ਬੇਸ ਤੇ ਮਿਲ ਜਾਏਗੀ। ਕੋਈ ਪੜ੍ਹਿਆ ਲਿਖਿਆ ਹੈਗਾ, ਇਹ ਜੋ ਵੀ ਉਹਦੀ ਕੁਆਲੀਫਿਕੇਸ਼ਨ ਹੈ, ਜੇ ਜਿਹੜੇ ਵੀ ਸਤਰ ਦੀ ਹੈਗੀ ਹੈ, ਉਸ ਸਤਰ ਦੀ ਨੌਕਰੀ ਮਿਲ ਜਾਏਗੀ, ਕੋਈ ਦਿੱਕਤ ਨਹੀਂ ਹੈਗੀ ਉਸ ਧਿਆਨ ਵਾਲੀ। ਤੁਸੀਂ ਧਿਆਨ ਚ ਲਿਆ ਤਾਂ ਮੈਂ ਤੁਹਾਡੇ ਨਾਲ ਇਸ ਤੋਂ ਬਾਅਦ, ਬੋਡਕਾਸਟ ਤੋਂ ਬਾਅਦ ਡਿਸਕਸ ਕਰ ਲੈਂਦਾ ਇਸ ਬਾਰੇ।
ਅਸ਼ੋਕ ਜੀ, ਜਿਸ ਤਰ੍ਹਾਂ ਲੋਕਾਂ ਨੂੰ ਕੰਮ, ਜਿਸ ਤਰ੍ਹਾਂ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਆ ਪੰਜਾਬ ਦੇ ਵਿੱਚ, ਕੁਛ ਵੱਖ ਵੱਖ ਪੰਜ ਹਲਕੇ ਨੇ ਅੰਮ੍ਰਿਤਸਰ ਦੇ ਵਿੱਚ, ਜਿਸ ਤਰ੍ਹਾਂ ਲੋਕਾਂ ਨੂੰ ਮੁਸ਼ਕਲ ਆਉਂਦੀ ਹੈ ਤੇ ਉਹ ਹੱਲ ਕਰਨ ਵਾਸਤੇ ਤੁਸੀਂ ਕੀ, ਮੈਂ ਚਾਹੁੰਦਾ, ਮੈਸੇਜ ਪਬਲਿਕਲੀ ਲੋਕਾਂ ਨੂੰ ਦੇਣਾ ਚਾਹੁੰਦੇ ਹੋ ਕਿ ਜਿਹੜੇ ਲੋਕਾਂ ਨੂੰ ਮੁਸ਼ਕਲ ਆ ਰਹੀ ਹੈ ਤੇ ਉਹ ਲੋਕਾਂ ਦੀ ਮੁਸ਼ਕਲ ਇਹਨਾਂ ਵੱਖ-ਵੱਖ ਹਲਕਿਆਂ ਦੇ ਥਰੂ ਜਿਹੜੀ ਆ ਉਹਨਾਂ ਦੀ ਹੱਲ ਹੋ ਸਕੇ?
ਦੇਖੋ, ਲੋਕਾਂ ਦੀ ਵਾਸਤੇ ਸਾਡੇ ਐਮਐਲਏ ਚੌਵੀ ਘੰਟੇ ਹੋਣੀ ਸਰਵਿਸ ਵਾਸਤੇ ਤਿਆਰ ਹੈ।
ਸਰ, ਲੋਕੀ ਅਪਰੋਚ ਕਰਨ, ਸਾਡੇ ਕਾਉਂਸਲਰਸ ਹੈਗੇ, ਉਹਨਾਂ ਨੂੰ ਅਪਰੋਚ ਕਰਨ, ਸਾਡੇ ਵਾਰਡ ਦੇ ਪ੍ਰਧਾਨ ਹੈ, ਉਹਨਾਂ ਨੂੰ ਅਪਰੋਚ ਕਰ ਲੈਣ। ਕੋਈ ਦਿੱਕਤ ਆਂਦੀ ਹੈ, ਸਾਡੀ ਸਾਰੇ ਹੀ ਅ, ਜਿੰਨੇ ਵੀ ਹੈਗੇ ਅਹੁਦੇਦਾਰ ਹੈ, ਚੌਵੀ ਘੰਟੇ ਪਾਰਟੀ ਦੀ ਸੇਵਾ ਦੇ ਵਿੱਚ ਹੈ। ਜਿਹਦੇ ਵੀ ਧਿਆਨ 'ਚ ਤੁਸੀਂ ਕੋਈ ਵੀ ਮੈਟਰ ਆਉਂਦਾ ਹੈ ਸਰ, ਉਹ ਜਲਦੀ ਤੋਂ ਜਲਦੀ ਹੱਲ ਹੋਏਗਾ। ਮੈਂ ਤੇ ਆਹ ਦੇਖ ਰਿਹਾ ਹੈਗਾ, ਲੇਕਿਨ ਦੇਖੋ, ਕਿਸੇ ਨੂੰ ਤਕਲੀਫ ਹੈ, ਮੈਨੂੰ ਪਤਾ ਨਹੀਂ ਹੈ, ਮੇਰੇ ਪਿਛਲੀ ਗਲੀ 'ਚ ਕਿਸੇ ਨੂੰ ਹੋ ਸਕਦੀ ਹੈ, ਅਪਰੋਚ ਕਰ ਲੈ। ਜਿਸ ਵਕਤ ਮੇਰੇ ਮੇਰੇ ਕੋਲ ਅਪਰੋਚ ਕਰਨਾ, ਮੇਰੇ ਕੋਲ ਅਪਰੋਚ ਕਰ ਲੈ। ਅਹ ਮੈਂ ਜਿੰਨਾ ਹੋ ਸਕਿਆ ਐਮਐਲਏ ਸਾਹਿਬਾਨ ਨੂੰ, ਜਿਹਦੇ ਨਾਲ ਕੰਸਰਨ ਹੋਏਗਾ, ਕਾਰਪੋਰੇਸ਼ਨ ਨਾਲ ਕੰਸਰਨ ਹੋਏਗਾ ਮੈਟਰ, ਐਮਐਲਏ ਸਾਹਿਬ ਦੇ ਨਾਲ ਕੰਸਰਨ ਹੋਏਗਾ ਤੇ ਜਿਹਦੇ ਨਾਲ ਵੀ ਇਲੈਕਟ੍ਰਿਸਿਟੀ ਬੋਰਡ ਨਾਲ ਕੰਸਰਨ ਹੋਏਗਾ, ਕਰ ਕਰ ਦਵਾਂਗੇ।
ਇੱਕ ਇਹ ਵੀ ਮੈਸੇਜ ਹੋ ਜੀ ਪਤਾ ਲੱਗਾ ਲੋਕਾਂ ਤੋਂ, ਕਹਿੰਦੇ ਕਿ ਅਸੀਂ ਫੋਨ ਕਰਦੇ ਹਾਂ, ਕੁਝ ਮੈਂਬਰ ਹੈਗੇ ਆ, ਉਹਨਾਂ ਨੇ ਵੌਇਸ ਮੈਸੇਜ ਲਾਏ ਹੋਏ ਆ, ਫੋਨ ਹੀ ਨਹੀਂ ਚੁੱਕਦੇ ਹੈਗੇ, ਤੇ ਕਹਿੰਦੇ ਵੀ ਅਸੀਂ ਤੇ ਵੋਟਾਂ ਇਸੇ ਕਰਕੇ ਪਾਈਆਂ ਸੀ ਕਿ ਸਾਡੇ ਕੰਮ ਹੋਣਗੇ। ਕੁਝ ਮੈਂਬਰ
ਐਸਾ ਕੋਈ ਹੈ ਕਿ ਸਾਡਾ ਕੋਈ ਵੀ ਐਸਾ ਵਿਅਕਤੀ ਨਹੀਂ ਹੈ। ਕੇਜਰੀਵਾਲ ਸਾਹਿਬ ਦੀ ਜਾਂ ਮਾਨ ਸਾਹਿਬ ਦੀ ਕਲੀਅਰ ਕੱਟ ਸਿਸੋਦੀਆ ਦੀ ਇੰਸਟਰਕਸ਼ਨ ਹੈਗੀਆਂ ਕਿ ਤੁਸੀਂ ਲੋਕਾਂ ਦੀ ਸੇਵਾ ਵਾਸਤੇ, ਤੁਸੀਂ ਪੰਜਾਬ ਦੀ ਸੇਵਾ ਵਾਸਤੇ ਹੋ। ਇੱਥੇ ਅਸੀਂ ਸੇਵਾ ਵਾਸਤੇ ਆਏ ਹਾਂ।
ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਜ਼ਰੀਏ ਮੈਸੇਜ ਦਈਏ ਕਿ ਜਿਹੜੇ ਵੌਇਸ ਐਸਐਮਐਸ ਲਾਏ ਨੇ ਤੇ ਜਾਂ ਫੋਨ ਨਹੀਂ ਚੁੱਕਦੇ, ਉਹਨਾਂ ਨੂੰ ਮੈਸੇਜ,
ਔਰ ਹਾਂ ਮੈਂ ਹਾਂ ਮੈਂ ਕਹਾਂਗਾ ਆ ਜਿਹੜੇ ਮੈਂ ਤੁਹਾਡੇ ਮਾਧਿਅਮ ਤੇ ਸਾਰੇ ਆਪਣੇ ਸੀਨੀਅਰਸ ਨੂੰ, ਜੂਨੀਅਰਸ ਨੂੰ ਇੱਕ ਬੇਨਤੀ ਕਰਦਾ, ਨਿਵੇਦਨ ਕਰਦਾ, ਅਹ ਜੇ ਕੋਈ ਐਸੀ ਗੱਲ ਹੈ, ਪਹਿਲੀ ਗੱਲ ਤਾਂ ਹੋਏਗੀ ਨਹੀਂ, ਯਦੀ ਕੋਈ ਹੈ ਤੇ ਪਲੀਜ਼ ਉਹ ਜੇ ਕਿਸੇ ਦੇ ਫੋਨ ਆਉਂਦੇ ਹੈ, ਇੱਕ ਆ ਜਾਂਦਾ ਹੈ, ਤਾਂ ਤੁਸੀਂ ਬਿਜੀ ਹੋ, ਉਸ ਤੋਂ ਬਾਅਦ ਦੂਸਰਾ ਫੋਨ ਆਉਂਦਾ ਹੈ, ਇਹਦਾ ਮਤਲਬ ਉਹ ਵਿਅਕਤੀ ਕਿਤੇ ਨਾ ਕਿਤੇ ਮੁਸ਼ਕਿਲ 'ਚ ਹੈ। ਤੀਸਰਾ ਫੋਨ ਕਰਦਾ ਹੈ ਤੇ ਵੈਨੇਵਰ you free, ਦਸ ਦਸ ਪੰਦਰਾਂ ਮਿੰਟ ਬਾਅਦ, ਜਦੋਂ ਵੀ ਤੁਸੀਂ ਘੰਟੇ ਬਾਅਦ, ਦੋ ਘੰਟੇ ਬਾਅਦ, ਅੱਧੇ ਘੰਟੇ ਬਾਅਦ ਫ੍ਰੀ ਹੁੰਦੇ ਹੋ, ਉਹ ਤੁਹਾਡਾ ਫਰਜ਼ ਬਣਦਾ ਹੈਗਾ ਕਿ ਉਸ ਵਿਅਕਤੀ ਨੂੰ ਫੋਨ ਕਰੋ।
ਕੋਈ ਰਿਪਲਾਈ ਰਿਪਲਾਈ ਵੀ ਨਹੀਂ ਆਉਂਦਾ।
ਸਰਕਾਰ ਹੈ, ਲੋਕਾਂ ਦੀ ਸੇਵਾ ਵਾਸਤੇ ਹੈ, ਤੋ ਤੁਸੀਂ ਉਸ ਉਸ ਤੋਂ ਬਾਅਦ ਖੁਦ ਹੀ ਉਹਨੂੰ ਫੋਨ ਕਰੋ। ਵਾਇਸ ਮੈਸੇਜ ਫਿਲਹਾਲ ਤੇ ਅਹ, ਉਹਦਾ ਜਵਾਬ ਜ਼ਰੂਰ ਦਿਓ ਉਸ ਤੋਂ ਬਾਅਦ।
ਇੱਕ ਅਹ, ਤਲਵਾਰ ਸਾਹਿਬ, ਜਿਸ ਤਰ੍ਹਾਂ ਸਰਕਾਰੀ ਸਕੂਲਾਂ ਨੂੰ ਲੈ ਕੇ ਐਮੀਨੈਂਸ ਦੀ ਗੱਲ ਆਉਂਦੀ, ਕਾਫੀ ਸਕੂਲ ਜਿਹੜੇ ਆ ਐਮੀਨੈਂਸ ਕੀਤੇ ਗਏ, ਹਾਲੇ ਵੀ ਕੁਝ ਸਕੂਲ ਰਹਿੰਦੇ ਨੇ ਅਹ, ਜਿਨ੍ਹਾਂ ਦੇ ਵਿੱਚ ਆਪਣਾ ਉਹਨਾਂ ਨੂੰ ਡਿਵੈਲਪ ਕਰਨ ਦੀ ਜ਼ਰੂਰਤ ਹੈਗੀ ਹੈ।
ਬਿਲਕੁਲ ਹੈਗੀ ਹੈ। ਗੱਲ ਫਿਰ ਉਹੀ ਆ ਰਹੀ ਹੈ, ਸਤਾਰਾਂ ਤੋਂ ਦੋ ਹਜ਼ਾਰ ਬਾਈ ਸਾਡੀ ਸਰਕਾਰ ਆਈ, ਉਸ ਤੋਂ ਪਹਿਲਾਂ ਮੈਂ ਸਰਕਾਰੀ ਸਕੂਲਾਂ ਨੂੰ ਵਿਜ਼ਿਟ ਕਰਦਾ ਸੀ। ਮੇਰੇ ਕੋਲ ਉਸ ਵੇਲੇ ਅਹ, ਅੰਮ੍ਰਿਤਸਰ ਦਾ ਮੈਂ ਪ੍ਰੈਜ਼ੀਡੈਂਟ ਹੁੰਦਾ ਸੀ। ਸਰ, ਰੋਣਾ ਆ ਜਾਂਦਾ ਸੀ। ਬੱਚੇ ਸਕੂਲਾਂ ਦੇ ਵਿੱਚ, ਡੈਮਗੜ੍ਹ ਸਕੂਲ ਸ਼ਹਿਰ ਦੀ ਗੱਲ ਕरें, ਪੁਤਲੀਘਰ ਸਕੂਲ, ਬੱਚੇ ਟਾਟ ਦੇ ਉੱਤੇ ਬੈਠੇ ਆ, ਉਹ ਟਾਟ ਦੇ ਵਿੱਚ ਵੀ ਛੇਕ ਹੈ, ਮਹਾਰਾਜ ਕੁੱਤਾ ਵੀ ਨਾ ਬੈਠੇ, ਰੋਣਾ ਆਉਂਦਾ ਸੀ। ਤੇ ਅੱਜ ਦੇਖੋ ਸਕੂਲਾਂ ਦੀ ਹਾਲਤ।
ਆਪ ਗੱਲ ਤੇ ਕਰ ਰਹੇ ਹੈਗੇ ਹੈ ਸਕੂਲ ਸਕੂਲਾਂ ਦੀ ਜਿਨ ਜੋ ਅਸੀਂ ਸਿੱਖਿਆ ਕ੍ਰਾਂਤੀ ਕੀਤੀ ਮਨੀਸ਼ ਸਿਸੋਦੀਆ ਜੀ ਦੀ ਗਾਈਡਲਾਈਨ ਦੇ ਵਿੱਚ ਮਾਨ ਸਾਹਿਬ ਨੇ, ਮਾਰਵਲਸ ਹੈ ਸਰ। ਅੱਜ ਸਕੂਲ ਐਮੀਨੈਂਸ ਬਣਾਤੇ ਤੇ ਐਮੀਨੈਂਸ ਬਣਾਤੇ ਸਕੂਲੋਂ, ਔਰ ਮੇਰੇ ਆਪਣੇ ਦੋਸਤਾਂ ਦੇ ਬੱਚੇ ਅੱਜ ਉਹ ਸਕੂਲਾਂ 'ਚ ਪੜ੍ਹ ਰਹੇ ਹੈਗੇ, ਸਾਡਾ ਸਕੂਲ 'ਚ ਪੜ੍ਹ ਰਹੇ ਹੈਗੇ। ਕਈਆਂ ਨੂੰ ਐਡਮਿਸ਼ਨ ਨਹੀਂ ਮਿਲ ਰਹੀ। ਲੋਕ ਮਤਲਬ ਟੈਸਟ ਦੇ ਆਧਾਰ ਤੇ ਕੋਈ ਸਿਫਾਰਿਸ਼ ਨਹੀਂ ਚੱਲ ਰਹੀ, ਟੈਸਟ ਦੇ ਆਧਾਰ ਤੇ ਬੱਚੇ ਲਿੱਤੇ ਜਾਂਦੇ ਹੈਗੇ। ਔਰ ਕਿਹਨੂੰ ਮੁਸ਼- ਅਹ ਮੁਸ਼ਕਿਲ ਪਈ ਹੈ ਕਿ ਇੰਨਾ ਖਰਚਾ ਕਰੇ ਪ੍ਰਾਈਵੇਟ ਸਕੂਲਾਂ ਦਾ, ਜਦਕਿ ਉਸ ਤੋਂ ਕਿਤੇ ਅੱਛਾ ਸਟੈਂਡਰਡ ਸਕੂਲ ਆਫ ਐਮੀਨੈਂਸ ਪੰਜਾਬ ਦੇ ਹੋਰ ਗਵਰਨਮੈਂਟ ਸਕੂਲਾਂ 'ਚ ਮਿਲ ਰਿਹਾ ਹੈਗਾ। ਬਹੁਤ ਅੱਛਾ ਕਰ ਰਿਹਾ। ਅੱਜ ਜਰਾ ਸਕੂਲਾਂ ਦੀ ਹਾਲਤ ਤੇ ਜਾ ਕੇ ਦੇਖੋ, ਸਤਾਰਾਂ ਦੀ ਪਹਿਲਾਂ ਪਿਕਚਰ ਜਰਾ ਤੁਸੀਂ ਦੇਖ ਲਓ ਬਾਈ ਤੋਂ ਪਹਿਲਾਂ ਦੀ, ਤੇ ਉਹਦੇ ਨਾਲ ਕੰਪੈਰੀਜ਼ਨ ਕਰੋ, ਤਾਂ ਜੋ ਉਹ ਤੇ ਪਿਛਲੇ ਪੰਜਾਹ ਸਾਲ 'ਚ ਨਹੀਂ ਉਹ ਕੰਮ ਕਰ ਪਾਏ ਜੋ ਅਸੀਂ ਕਰ ਦਿੱਤੇ। ਅਸੀਂ ਫੇਰ ਕਹਿ ਦਵਾਂ, ਅਸੀਂ ਉਹ ਕੰਮਾਂ ਤੋਂ ਸੰਤੁਸ਼ਟ ਨਹੀਂ ਹੈ, ਅਸੀਂ ਬਹੁਤ ਹੋਰ ਕਰਨਾ ਚਾਹੁੰਦੇ ਹਾਂ। ਲੋਕ ਸਾਡੇ ਤੇ ਯਕੀਨ ਰੱਖਣ। ਪਹਿਲੀ ਵਾਰੀ ਤੇ ਤਾਣਾ ਬਾਣਾ ਹੀ ਬਹੁਤ ਵਿਗੜਿਆ ਹੈਗਾ। ਹਰੇਕ ਸਾਲ 'ਚ ਅਸੀਂ ਬਹੁਤ ਕਾਇਆ ਪਲਟ ਕਰਨੀ ਹੈ ਪੰਜਾਬ ਦੀ, ਤੇ ਆਉਣ ਵਾਲੇ ਤੁਸੀਂ ਅਗਲੇ ਪੰਜ ਸਾਲ ਦਾ ਸਾਡਾ ਟੈਨਿਓਰ ਦੇਖੋਗੇ ਤੋ ਬਾਕੀ ਤੁਸੀਂ ਕਹੋਗੇ ਕਿ ਜੇ ਕੋਈ ਇੰਡੀਆ ਪ੍ਰਾਂਤ ਹੈਗਾ ਉਹ ਪੰਜਾਬ।
ਪ੍ਰਬੰਧਾਂ ਨੂੰ ਜੇਕਰ ਗੱਲ ਕਰੀਏ ਤਲਵਾਰ ਸਾਹਿਬ, ਐਜੂਕੇਸ਼ਨ ਨੂੰ ਲੈ ਕੇ ਸਕੂਲਾਂ ਦੇ ਤੇ ਪ੍ਰਬੰਧਾਂ ਨੂੰ ਲੈ ਕੇ ਜ਼ਿਆਦਾਤਰ ਦੇਖਣ ਨੂੰ ਆਇਆ ਕਿ ਮੁਸ਼ਕਲ ਆਉਂਦੀ ਹੈ, ਟੈਕਨੀਕਲ ਪ੍ਰੋਬਲਮਾਂ ਹੈਗੀਆਂ ਤਕਨੀਕੀ ਤੌਰ ਤੇ, ਉਹਨਾਂ ਨੂੰ ਕਿੱਦਾਂ ਫਿਰ ਨਜਿੱਠਿਆ ਜਾਏਗਾ?
ਇਸ ਤਰ੍ਹਾਂ ਹੈਗਾ। ਪਹਿਲੀ ਵਾਰੀ ਇਤਿਹਾਸ 'ਚ ਹੋਇਆ ਪੰਜਾਬ 'ਚ ਕਿ ਸਕੂਲਾਂ ਦੇ ਟੀਚਰਾਂ ਨੂੰ ਫੋਰਨ ਦੇ ਵਿੱਚ ਟ੍ਰੇਨਿੰਗ ਵਾਸਤੇ ਭੇਜਿਆ ਗਿਆ। ਅੱਜ ਤੋਂ ਪਹਿਲਾਂ ਕਦੇ ਕਿਸੇ ਨੇ ਸੋਚਿਆ ਕਿ ਸਰਕਾਰ ਨੇ ਤੋਂ ਉਸੇ ਕਰਕੇ ਐਡਮਿਨਿਸਟ੍ਰੇਸ਼ਨ ਲੈਵਲ ਤੇ, ਉਹਨਾਂ ਸਟੱਡੀ ਦੇ ਲੈਵਲ ਦੇ ਉੱਤੇ ਬੱਚਿਆਂ ਦੀ ਉਹ ਬੜੀ ਅੱਛੀ ਅਸੀਂ ਟੀਚਰਸ ਨੂੰ ਟ੍ਰੇਨਿੰਗ ਦੇ ਰਹੇ ਹੈਗੇ ਔਰ ਕਾਫੀ ਉਹਦੇ ਅੱਛੇ ਰਿਜ਼ਲਟ ਵੀ ਆ ਰਹੇ ਹੈਗੇ ਹੈ। ਔਰ ਜਿਹੜੇ ਪਿਛਲੇ ਸਰਕਾਰਾਂ ਦੇ ਵੇਲੇ ਤਾਂ ਦਸ ਵੀਹ ਪੈਸੇ ਸੀ, ਅਸੀਂ ਉਹ ਗ੍ਰਾਫ ਨੂੰ ਚੁੱਕ ਕੇ ਸੱਤਰ ਅੱਸੀ ਪਰਸੈਂਟ ਤੇ ਲੈ ਗਏ। ਗੱਲ ਉਹੀ ਹੈ ਕਿ ਲੋਕ ਤਾਂ ਸੌ ਪਰਸੈਂਟ ਚਾਹੁੰਦੇ ਆ, ਅਸੀਂ ਵੀ ਸੌ ਪਰਸੈਂਟ ਦੇਣਾ ਚਾਹ ਰਹੇ ਹਾਂ, ਲੇਕਿਨ ਕੁਝ ਚੀਜ਼ਾਂ ਸਮੇਂ ਦੇ ਨਾਲ ਹੁੰਦੀਆਂ। ਬਹੁਤ ਸਪੀਡ ਤੇ ਕੰਮ ਕਰ ਰਹੇ ਹੈ ਸਾਡੇ ਮਿਨਿਸਟਰ ਸਾਹਿਬ ਹਰਜੋਤ ਬੈਂਸ ਸਾਹਿਬ ਵੀ ਔਰ ਮਨੀਸ਼ ਜੀ ਦੇ ਤਾਂ ਚੌਵੀ ਆਵਰ ਮਨੀਸ਼ ਜੀ ਦਾ ਤਾਂ ਫੋਕਸ ਹੀ ਸਿੱਖਿਆ ਦੇ ਉੱਤੇ ਹੈਗਾ। ਤੇ ਪੰਜਾਬ 'ਚ ਜਦੋਂ ਦਾ ਉਹਨਾਂ ਨੇ ਚਾਰਜ ਸੰਭਾਲ ਸੰਭਾਲਿਆ ਪੰਜਾਬ ਦੇ ਵਿੱਚ, ਉਹ ਬਹੁਤ ਤਰੱਕੀ ਹੋਈ ਹੈ ਐਜੂਕੇਸ਼ਨ ਤੇ ਖਾਸ ਤੌਰ ਤੇ ਬਹੁਤ।
ਦੋ ਹਜ਼ਾਰ ਸਤਾਈ ਦੀ ਜੇਕਰ ਗੱਲ ਕਰੀਏ, ਅੱਗੋਂ ਇਲੈਕਸ਼ਨ ਹੈਗੀ ਆ, ਕੁਝ ਅਹ, ਜਿਹੜਾ ਅਹ, ਮੌਜੂਦਾ ਆਪੋਜੀਟ ਪਾਰਟੀਆਂ ਹੈਗੀਆਂ, ਉਹਨਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਵੱਲੋਂ ਕੋਈ ਵੀ ਵਾਅਦਾ ਨਹੀਂ ਪੂਰਾ ਕੀਤਾ ਗਿਆ, ਕੋਈ ਜ਼ਮੀਨੀ ਪੱਧਰ ਤੇ ਕੋਈ ਵਿਕਾਸ ਨਹੀਂ ਇਹਨਾਂ ਵੱਲੋਂ ਖਾਸ ਕੀਤਾ ਗਿਆ, ਤੇ ਜਿਹੜਾ ਲੋਕ ਆ ਇਸ ਵਾਰੀ ਦੋ ਹਜ਼ਾਰ ਸਤਾਈ ਦੀ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੂੰ ਇੱਥੋਂ ਚੱਲਦਾ ਕਰਨਗੇ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਵੀ ਜੇ ਉਹ ਇਹ ਗੱਲ ਕਰ ਰਹੇ?
ਤੁਸੀਂ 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 ਸਮਝਦੇ ਹੋ? ਕਿਆ ਤੁਸੀਂ ਸਮਝਦੇ ਹੋ ਕਿੱਦਾਂ ਲੋਕਾਂ ਨੂੰ ਕਹਿ ਸਕਦੇ ਆ ਤੇ ਲੋਕਾਂ 'ਚ ਜਾਣ ਜੋਗੇ ਨਹੀਂ ਹੈਗੇ।
ਹੂੰ।
ਇਹਨਾਂ ਨੇ ਕੀਤਾ ਕੀ ਸੀ ਸ- ਅਹ ਪਹਿਲਾਂ ਸਰਕਾਰਾਂ ਨੇ ਪਬਲਿਕ ਵਾਸਤੇ?
ਹੂੰ।
ਕੀ ਕੀਤਾ ਸੀ ਪੰਜਾਬ ਦੀ ਪਬਲਿਕ ਵਾਸਤੇ?
ਹੂੰ।
ਮੈਂ ਪੁੱਛਣਾ ਚਾਹ ਰਿਹਾ ਅਕਾਲੀ ਦਲ, ਭਾਜਪਾ, ਕਾਂਗਰਸ ਨੂੰ, ਇਹਨਾਂ ਨੇ ਕੀਤਾ ਕੀ ਸੀ ਜਿਹੜਾ ਕਹਿ ਰਹੇ ਨੇ ਇਹਨਾਂ ਨੂੰ ਚਲਤਾ ਕਰਨਗੇ?
ਹੂੰ।
ਪਹਿਲੀ ਪਾਰਟੀ ਜਿਹਨੇ ਬਿਜਲੀ ਫ੍ਰੀ ਕਰ ਦਿੱਤੀ, ਪਹਿਲੀ ਪਾਰਟੀ ਜਿਹੜਾ ਦਸ ਲੱਖ ਦਾ ਹੈਲਥ ਇੰਸ਼ੋਰੈਂਸ ਕਰ ਦਿੱਤਾ, ਪੰਜਾਹ ਹਜ਼ਾਰ ਤੋਂ ਜ਼ਿਆਦਾ ਲੋਕਾਂ ਨੂੰ ਰੋਜ਼ਗਾਰ ਦੇ ਦਿੱਤਾ, ਦੇ ਰਹੇ ਹੈਗੇ ਔਰ ਕੰਟੀਨਿਊਸਲੀ ਕਰ ਰਹੇ ਹੈ।
ਹੂੰ।
ਡਿਵੈਲਪਮੈਂਟ ਵੀ ਲਗਾਤਾਰ ਹੋ ਰਹੀ ਹੈ। ਹਰ ਸੋਚ ਸਾਡੀ ਪਬਲਿਕ ਵਾਸਤੇ ਹੈ। ਸਾਡਾ ਦਿਲ ਆਮ ਆਦਮੀ ਪਾਰਟੀ ਦਾ ਧੜਕਦਾ ਹੀ ਪਬਲਿਕ ਵਾਸਤੇ ਹੈ। ਚੌਵੀ ਘੰਟੇ ਸਾਡਾ ਦਿਲ ਪਬਲਿਕ ਵਾਸਤੇ ਧੜਕਦਾ ਹੈਗਾ। ਤੋ ਲੋਕ, ਮੈਂ ਨਹੀਂ ਸਮਝਦਾ, ਮੇਰੇ ਮੈਂ ਵੀ ਰੋ- ਵਿਚਰਦਾ ਪਿਆ ਲੋਕਾਂ ਦੇ ਵਿੱਚ ਹੈ, ਲੋਕ ਕਈ ਮਿਲਣ ਆਉਂਦੇ ਆ, ਬਹੁਤ ਲੋਕ ਖੁਦ ਹੀ ਕਹਿ ਰਹੇ ਕਿ ਸਰਕਾਰ ਬਹੁਤ ਅੱਛਾ ਕੰਮ ਕਰ ਰਹੀ ਹੈ। ਕਿਆ ਲੋਕ ਇਹਨਾਂ ਤੇ ਯਕੀਨ ਕਰਨਾ ਹੈ, ਜਿਨ੍ਹਾਂ ਨੇ ਅੱਜ ਤੱਕ ਕੀਤਾ ਹੀ ਕੁਝ ਨਹੀਂ ਸਿਵਾਏ ਪੰਜਾਬ ਦਾ ਬੇੜਾ ਗਰਕ ਕਰਨ? ਸੰ- ਇਸ ਪੰਜਾਬ ਦੇ ਲੋਕਾਂ ਦਾ ਕੀਤਾ ਕੀ ਹੈ? ਅਸੀਂ ਫੇਰ ਕਹਿੰਦਾ, ਅਸੀਂ ਨਹੀਂ ਕਹਤਾ, ਅਸੀਂ ਬਹੁਤ ਕਰ ਦਿੱਤਾ, ਬਹੁਤ ਕਰਨਾ ਹੈ ਔਰ ਲਗਾਤਾਰ ਕਰਦੇ ਰਹਿਣਾ ਹੈ। ਉਹ ਸਾਡਾ ਜਿਹੜਾ ਹੋਰ ਇੱਕ ਸਾਲ ਦਾ ਜਿਹੜਾ ਟਾਈਮ ਪਿਆ, ਤੁਸੀਂ ਦੇਖਣਾ, ਬਹੁਤ ਕੁਝ ਤੁਹਾਨੂੰ ਦੇਖਣ ਨੂੰ ਮਿਲੇਗਾ।
ਤਲਵਾੜ ਸਾਹਿਬ, ਜਿਸ ਤਰ੍ਹਾਂ ਤੁਸੀਂ ਜ਼ਿੰਮੇਵਾਰੀ ਜਿਸ ਤਰ੍ਹਾਂ ਲਗਾਤਾਰ ਨਿਭਾ ਰਹੇ ਹੋ, ਜਿਸ ਤਰ੍ਹਾਂ ਚੇਅਰਮੈਨ ਨਹੀਂ ਸੀ ਸਾਡੇ ਕੋਲ ਇੰਪਰੂਵਮੈਂਟ ਟਰਸਟ ਦੀ, ਉਹਦੇ ਬਾਵਜੂਦ ਵੀ ਤੁਸੀਂ ਜਿਹੜਾ ਪਾਰਟੀ ਦਾ ਕੰਮ ਕਰ ਰਹੇ ਹੋ।
ਹਾਂ, ਮੈਂ ਪਾਰਟੀ ਦਾ ਸਿਪਾਹੀ ਹੈਗਾ ਸਰ। ਤੇ ਉਸ ਪਾਰਟੀ ਦੇ ਸਿਪਾਹੀ ਨੂੰ ਜਿੱਥੇ ਮਰਜ਼ੀ ਗਲੀ ਦੇ ਬਾਹਰ ਖੜਾ ਕਰਨਾ, ਚੌਂਕ ਤੇ ਖੜਾ ਕਰ ਦੇ, ਪਾਰਟੀ ਦਾ ਸਿਪਾਹੀ ਨੇ ਕੰਮ ਕਰੀ ਜਾਣਾ। ਮੇਰੇ ਇਹਦਾ ਕੋਈ ਫਰਕ ਨਹੀਂ ਪੈਂਦਾ ਕਿ ਜ਼ਿੰਮੇਵਾਰੀ ਅੱਜ ਹੈ ਕਿ ਨਹੀਂ ਹੈ, ਇਸ ਗੱਲ ਦਾ ਕੋਈ ਫਰਕ ਨਹੀਂ ਹੈਗਾ। ਅਹ ਜਿਹੜੀ ਅਸੀਂ ਪਾਰਟੀ ਦਾ ਕੰਮ ਆਪਣੀ ਹੱਥੀਂ ਪਾਰਟੀ ਤਿਆਰ ਕੀਤੀ ਹੈ, ਕਰਦੇ ਹੈ ਔਰ ਕਰਦੇ ਰਵਾਂਗੇ। ਦੂਜਿਆਂ ਨੂੰ ਪ੍ਰੇਰਣਾ ਵੀ ਦਿੰਦੇ ਰਵਾਂਗੇ, ਦੂਸਰਿਆਂ ਨੂੰ ਵੀ ਲਗਾਤਾਰ ਉਤਸ਼ਾਹ ਕਰਦੇ ਰਹੀਦਾ ਹੈਗਾ ਕਿ ਛੋਟੀਆਂ ਮੋਟੀਆਂ ਚੀਜ਼ਾਂ ਜੇ ਕੋਈ ਚੱਲਦੀਆਂ ਤਾਂ ਸਾਡਾ ਗੋਲ ਛੋਟਾ ਨਹੀਂ ਹੈ, ਸਾਡਾ ਗੋਲ ਬਹੁਤ ਵੱਡਾ ਹੈ। ਨਿਸ਼ਾਨਾ ਗੋਲ ਦੇ ਉੱਤੇ ਰੱਖਿਆ ਹੈ, ਸਾਰੇ ਹੀ ਰੱਖ ਰਹੇ ਹੈਗੇ ਅਸੀਂ ਲੋਕ, ਤੋ ਇਸ ਤਰ੍ਹਾਂ ਕੋਈ ਫਰਕ ਨਹੀਂ ਪੈਂਦਾ। ਤੁਸੀਂ ਕਿਤੇ ਵੀ ਹੋ, ਕਰਨੀ ਤੇ ਸੇਵਾ ਪੰਜਾਬ ਦੀ, ਉਹ ਲੱਗੇ ਹੋਏ ਰੱਖਦੇ।
ਇਹ ਸੀ ਸਾਡੇ ਨਾਲ ਅਸ਼ੋਕ ਤਲਵਾੜ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਤੇ ਪਾਰਟੀ ਪ੍ਰਤੀ ਆਪਣਾ ਦੱਸਿਆ ਕਿ ਜੋ ਜ਼ਿੰਮੇਵਾਰੀ ਉਹਨਾਂ ਨੂੰ ਪਾਰਟੀ ਵੱਲੋਂ ਵੀ ਸੌਂਪੀ ਗਈ ਹੈ, ਤਾਂ ਕਾਰਜਕਾਲ ਸੀ ਇੰਪਰੂਵਮੈਂਟ ਟਰਸਟ ਦਾ, ਉਹਦੇ ਵਿੱਚ ਵੀ ਜ਼ਿੰਮੇਵਾਰੀ ਨਿਭਾਈ ਗਈ। ਹੋਰ ਵੱਖ-ਵੱਖ ਅਹੁਦਿਆਂ ਤੇ ਨਾਲ ਕਾਬਜ਼ ਰਹੇ ਤਾਂ ਪਾਰਟੀ ਦੇ ਵਿੱਚ ਲਗਾਤਾਰ ਲੱਗੇ ਹੋਏ ਨੇ, ਤਾਂ ਅੱਗੋਂ ਵੀ ਕੋਈ ਜ਼ਿੰਮੇਵਾਰੀ ਜਿਹੜੀ ਆ ਪਾਰਟੀ ਵੱਲੋਂ ਸੇਵਾ ਜਿਹੜੀ ਆ ਸੌਂਪੀ ਜਾ ਸਕਦੀ ਹੈ। ਅਸੀਂ ਕਿਸੇ ਹੋਰ ਨਵੀਂ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਫਿਰ ਜਲਦ ਰੂਬਰੂ ਹੋਵਾਂਗੇ। ਤੁਸੀਂ ਬਣੇ ਰਹੋ ਨਿਊਜ਼ ਹੈਡਲਾਈਨ ਟੂਡੇ ਦੇ ਨਾਲ।